ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪੈ ਗਈਆਂ ਭਾਜੜਾਂ। ਜੱਗੋ ਤੇਰ੍ਹਵੀਂ ਹੋਵੇਗੀ ਸੁਖਬੀਰ ਸਿੰਘ ਬਾਦਲ ਦੇ ਨਾਲ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਵਾਰ-ਵਾਰ ਪ੍ਰੈਸ਼ਰ ਪਾਇਆ ਜਾ ਰਿਹਾ ਹੈ, ਚਾਹੇ ਉਹ ਸੱਤ ਮੈਂਬਰੀ ਕਮੇਟੀ ਹੋਵੇ, ਚਾਹੇ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ, ਚਾਹੇ ਉਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ। ਹੁਣ ਮੌਜੂਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇੱਕ ਤਰ੍ਹਾਂ ਜਲੀਲ ਕੀਤਾ ਜਾ ਰਿਹਾ ਹੈ, ਕਿਉਂਕਿ ਉਸ ਦੇ ਹੁਕਮਾਂ ਤੋਂ ਮੁਨਕਰ ਹੋ ਰਹੇ ਨੇ। ਕੱਲ੍ਹ ਜਿਵੇਂ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਬਵਾਲ ਮਚ ਗਿਆ ਸ਼੍ਰੋਮਣੀ Akali Dal ਦੇ ਸਿਆਸੀ ਕੋਰੀਡੋਰ ਦੇ ਵਿੱਚ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਹੱਕੇ ਬੱਕੇ ਰਹਿ ਗਏ ਕਿ ਅਜਿਹਾ ਕਿਉਂ ਕੀਤਾ ਗਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦੁਆਰਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਆਉਣ ਵਾਲੀ ਸ਼੍ਰੋਮਣੀ Akali Dal ਦੀ ਸੱਤ ਮੈਂਬਰੀ ਕਮੇਟੀ ਹੈ, ਉਸ ਦੀ ਵੱਡੀ ਮੀਟਿੰਗ ਲੈਣੀ ਸੀ ਅਤੇ ਭਰਤੀ ਰੱਦ ਕਰਨੀ ਸੀ, ਲੇਕਿਨ ਇਹ ਹੁਣ ਭਰਤੀ ਰੱਦ ਹੋ ਕੇ ਰਵੇਗੀ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ, ਕਿਉਂਕਿ ਚਰਚਾ ਦਾ ਵਿਸ਼ਾ ਬਣ ਗਏ ਨੇ Manpreet Ayali. Manpreet Ayali ਹੁਣ ਬਣਨਗੇ ਪ੍ਰਧਾਨ ਉਸ ਸੱਤ ਮੈਂਬਰੀ ਕਮੇਟੀ ਦੇ, ਯਾਨੀ ਕਿ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਪਿੱਛੇ ਹਟ ਗਏ ਨੇ। ਉਹਨਾਂ ਨੇ ਤਾਂ ਕਹਿ ਦਿੱਤਾ ਹੈ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਕਿ ਹੁਣ ਮੈਂ ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਬਣੀ ਸੀ, ਜਿਸ ਨੇ ਸ਼੍ਰੋਮਣੀ Akali Dal ਦੀ ਵਾਗਡੋਰ ਸੰਭਾਲਣੀ ਸੀ, ਜਿਸ ਨੇ ਸ਼੍ਰੋਮਣੀ Akali Dal ਦੇ ਹਿੱਤਾਂ ਲਈ ਕੰਮ ਕਰਨਾ ਸੀ, ਉੱਥੋਂ ਮੁਨੱਕਰ ਹੋਏ ਨੇ, ਆਪਣੀ ਮਨਮਰਜ਼ੀ ਕੀਤੀ ਕੀਤੀ ਗਈ ਹੈ। ਮੈਂ ਹੁਣ ਐਜ਼ ਏ ਪ੍ਰਧਾਨ ਨਹੀਂ ਰਹਿਣਾ ਚਾਹੁੰਦਾ ਸ਼੍ਰੋਮਣੀ Akali Dal ਦੀ ਸੱਤ ਮੈਂਬਰੀ ਕਮੇਟੀ ਦਾ। ਕਿਸੇ ਵੀ ਸਮੇਂ ਉਹ ਵੀ ਅਸਤੀਫਾ ਆਪਣਾ ਦੇ ਸਕਦੇ ਨੇ। ਹੁਣ ਪ੍ਰਧਾਨ ਬਣਨਗੇ Manpreet Ayali ਜਾਂ ਗੁਰਪ੍ਰਤਾਪ ਵਡਾਲਾ, ਲੇਕਿਨ Manpreet Ayali ਦੀਆਂ ਹਵਾਵਾਂ ਜ਼ਿਆਦਾ ਤੇਜ਼ ਨੇ, ਕਿਉਂਕਿ Manpreet Ayali ਨੇ ਕਿਹਾ ਸੀ ਕਿ ਜਿਹੜੀ ਭਰਤੀ ਕੀਤੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ, ਉਹ ਟਰਾਂਸਪੇਰੈਂਟ ਨਹੀਂ ਹੈ, ਉਸ ਦੇ ਵਿੱਚ ਧਾਂਦਲੀ ਹੈ, ਉਹ ਗਲਤ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਪੈਂਤੀ ਤੋਂ ਛੱਤੀ ਲੱਖ ਨਵੇਂ ਮੈਂਬਰ ਆ ਜਾਣੇ ਸ਼੍ਰੋਮਣੀ Akali Dal ਦੇ ਵਿੱਚ। ਇਹ ਨਿਸ਼ਾਨੀਆਂ ਸਵਾਲ ਖੜ੍ਹੇ ਕਰਦੇ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਠਾਰਾਂ ਲੱਖ ਵੋਟ, ਲੇਕਿਨ ਅਜਿਹਾ ਕਿਹੜਾ ਜਾਦੂ ਮਾਰਤਾ ਸੁਖਬੀਰ ਸਿੰਘ ਬਾਦਲ ਨੇ ਜਾਂ ਉਸ ਦੇ ਸਾਥੀਆਂ ਨੇ ਕਿ ਹੁਣ ਸ਼੍ਰੋਮਣੀ Akali Dal ਦਾ ਵੋਟ ਬੈਂਕ ਅਠਾਰਾਂ ਲੱਖ ਤੋਂ ਪੈਂਤੀ ਲੱਖ ਚਲਿਆ ਗਿਆ ਹੈ। ਇਸ ਨੂੰ ਲੈ ਕੇ ਖਿੱਚੋਤਾਣੀ ਚੱਲ ਰਹੀ ਹੈ। ਹੁਣ Manpreet Ayali ਹੀ ਵੱਟ ਕੱਢਣਗੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ Manpreet Ayali ਸ਼੍ਰੋਮਣੀ Akali Dal ਦੀ ਸੱਤ ਮੈਂਬਰੀ ਕਮੇਟੀ ਦੇ ਨਵੇਂ ਪ੍ਰਧਾਨ ਬਣਨਗੇ। ਉਹਨਾਂ ਵੱਲੋਂ ਮੀਟਿੰਗ ਲਈ ਵੀ ਜਾਏਗੀ, ਉਹਨਾਂ ਵੱਲੋਂ ਭਰਤੀ ਰੱਦ ਕੀਤੀ ਜਾਵੇਗੀ ਅਤੇ ਨਵੀਂ ਭਰਤੀ ਸਿਰਫ ਸ਼੍ਰੋਮਣੀ Akali Dal ਦੇ ਸੱਤ ਮੈਂਬਰੀ ਕਮੇਟੀ ਦੇ ਹੱਥਾਂ ਵਿੱਚ ਰਹੇਗੀ। ਉਹਨਾਂ ਦੁਆਰਾ ਹੀ ਸ਼੍ਰੋਮਣੀ Akali Dal ਚਲਾਈ ਜਾਵੇਗੀ, ਕਿਉਂਕਿ ਬੜਾ ਵੱਡਾ ਪੰਗਾ ਲੈ ਲਿਆ ਹੈ। ਕਦੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਉੱਤੇ ਪ੍ਰਭਾਵ ਪਾਣਾ, ਕਦੇ ਕਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਨਾ ਮੰਨਣੀ ਤੇ ਕਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਪ੍ਰੈਸ਼ਰਾਈਜ਼ ਕਰਨਾ ਮਹਿੰਗਾ ਪਵੇਗਾ, ਕਿਉਂਕਿ ਹੁਣ ਸੂਤਰ ਦੱਸਦੇ ਨੇ ਕਿ Manpreet Ayali ਨੂੰ ਸੱਤ ਮੈਂਬਰੀ ਸ਼੍ਰੋਮਣੀ Akali Dal ਦੀ ਜਿਹੜੀ ਕਮੇਟੀ ਬਣੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਸ ਦਾ ਪ੍ਰਧਾਨ ਬਣਾਇਆ ਜਾਵੇਗਾ। ਧੰਨਵਾਦ।